ਦਿਨ ਰਾਤ ਲੱਗ ਕੇ ਸੇਵਾ ਕਰ ਰਹੇ ਨੇ। ਜਿੰਨੇ ਵੀ ਲੰਗਰ ਜਿਹੜੇ ਨੇ ਵੀਰ ਵੱਲੋਂ ਇਸ ਜਗ੍ਹਾ ਦੇ ਉੱਤੇ ਲਗਾਏ ਜਾ ਰਹੇ ਨੇ ਔਰ ਨਿਰਸਵਾਰਥ ਭਾਵ ਦੇ ਨਾਲ ਸੇਵਾ ਵੀਰ ਦੇ ਵੱਲੋਂ ਕੀਤੀ ਜਾ ਰਹੀ ਹੈ।
ਕਾਫੀ ਖਰਾਬ ਰਸਤਾ ਸੀਗਾ, ਟਰੈਕਟਰ ਵੀ ਸਾਡਾ ਇੱਕ ਟਰੈਕਟਰ ਖੁੱਭ ਗਿਆ ਸੀਗਾ, ਡਿੱਗ ਗਿਆ ਸੀ ਪਾਣੀ 'ਚ। ਉੱਥੇ ਕੋਈ ਨਹਿਰ ਵੀ ਚੱਲ ਰਹੀ ਹੈ, ਉਹਦਾ ਪੁਲ ਸੀਗਾ, ਸਾਨੂੰ ਪਤਾ ਨਹੀਂ ਲੱਗ ਰਿਹਾ ਸੀ। ਅੱਗੇ ਤੁਰ ਕੇ ਗਏ ਤਾਂ ਟਰੈਕਟਰ ਲੈ ਕੇ ਗਏ ਆ, ਤਾਂ ਬੜੇ ਮੁਸ਼ਕਲ ਹਾਲਾਤਾਂ 'ਚ ਅਸੀਂ ਉੱਥੇ ਪਹੁੰਚੇ ਔਰ ਕਾਫੀ ਮੰਦੇ ਹਾਲਾਤ ਸੀਗੇ। ਔਰ ਇਸ ਤੋਂ ਬਾਅਦ ਜ਼ਿਆਦਾ ਹੋਰ ਵੀ ਹਾਲਾਤ ਖਰਾਬ ਹੋਣ ਵਾਲੇ ਆ। ਦੇਖੋ, ਜਿਹੜੇ ਘਰ ਥੋੜ੍ਹੇ ਬਹੁਤ ਉੱਚੇ ਸੀ ਉਹ ਥੋੜ੍ਹੇ ਕਹਿ ਸਕਦੇ ਹੋ ਸਕਦਾ ਬਚ ਜਾਣ, ਪਰ ਉਹ ਖਤਮ ਹੋਣ ਕਿਨਾਰੇ ਹੀ ਹੈ।
ਹੂੰ
ਬਹੁਤ ਘਰ ਜਿਹੜੇ ਉਹ ਢਹਿ ਵੀ ਚੁੱਕੇ ਆ, ਤਾਂ ਹੋਰ ਬਿਮਾਰੀਆਂ ਦਾ ਵੀ ਬਹੁਤ ਜ਼ਿਆਦਾ। ਹੁਣ ਅਸੀਂ ਦੇਖਿਆ ਇੱਕ ਛੋਟਾ ਬੱਚਾ ਸੀਗਾ ਸਾਲ ਕੁ ਦਾ, ਉਹਦੀ ਡੈਥ ਹੋਈ ਆ, ਹੁਣੇ ਉਹ ਜਲ ਪ੍ਰਵਾਹ ਕਰਕੇ ਆਏ ਆ। ਬੁਰੇ ਹਾਲ ਸੀਗੇ ਰੋ ਰੋ ਕੇ, ਕੋਈ ਸਾਡਾ ਹੌਸਲਾ ਹੀ ਨਹੀਂ ਪਿਆ ਸੀ ਉਹਨਾਂ ਨੂੰ ਪੁੱਛ ਸਕੀਏ।
ਹੂੰ ਹੂੰ
ਬਹੁਤ ਜ਼ਿਆਦਾ ਤੁਸੀਂ ਦੇਖਿਆ ਸਾਰੇ ਪਾਸੇ ਪਾਣੀ ਪਾਣੀ ਦਿਖ ਰਿਹਾ, ਉਹਨਾਂ ਨੂੰ ਬਾਹਰ ਨਿਕਲਣ ਨੂੰ ਵੀ ਰਸਤਾ ਨਹੀਂ ਹੈਗਾ।
ਹੂੰ
ਅਸੀਂ ਅੱਜ ਐਡੇ ਵੱਡੇ ਵੱਡੇ ਟਰੈਕਟਰ ਲੈ ਕੇ ਗਏ ਸੀ, ਅਸੀਂ ਬੜੀ ਮੁਸ਼ਕਲ ਪਹੁੰਚੇ।
Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਾ ਸੰਧੀਰ। ਲਗਾਤਾਰ ਗਰਾਊਂਡ ਜ਼ੀਰੋ ਤੋਂ ਰਿਪੋਰਟ ਅਸੀਂ ਤੁਹਾਨੂੰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਹਰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਦੇਰ ਰਾਤ ਇਸ ਸਮੇਂ ਅਸੀਂ ਫਿਰੋਜ਼ਪੁਰ ਦੇ ਪਿੰਡਾਂ ਦੇ ਵਿੱਚ ਮੌਜੂਦ ਹਾਂ ਔਰ ਉੱਥੇ ਦੀਆਂ ਤੁਹਾਨੂੰ ਸਥਿਤੀ ਦਿਖਾ ਰਹੇ ਹਾਂ। ਵੀਰ ਸਾਡੇ ਨਾਲ ਨੇ, ਦਿਨ ਰਾਤ ਲੱਗ ਕੇ ਸੇਵਾ ਕਰ ਰਹੇ ਨੇ। ਜਿੰਨੇ ਵੀ ਲੰਗਰ ਜਿਹੜੇ ਨੇ ਵੀਰ ਵੱਲੋਂ ਇਸ ਜਗ੍ਹਾ ਦੇ ਉੱਤੇ ਲਗਾਏ ਜਾ ਰਹੇ ਨੇ ਔਰ ਨਿਰਸਵਾਰਥ ਭਾਵ ਦੇ ਨਾਲ ਸੇਵਾ ਵੀਰ ਦੇ ਵੱਲੋਂ ਕੀਤੀ ਜਾ ਰਹੀ ਹੈ। ਵੀਰ, ਤੁਹਾਡਾ ਪਹਿਲੀ ਗੱਲ ਤਾਂ ਨਾਮ ਕੀ ਹੈ ਔਰ ਕਿਵੇਂ ਤੁਸੀਂ ਇੱਥੇ ਆ ਕੇ ਜੁੜੇ ਹੋ?
ਮਨਵਿੰਦਰ ਸਿੰਘ ਸੰਧੂ ਹੈ ਜੀ ਮੇਰਾ ਨਾਂ, ਮਨੀ ਸੰਧੂ ਕਰਕੇ ਜਾਣਦੇ ਆ। ਔਰ ਇੱਥੇ ਲਗਾਤਾਰ ਹੀ ਪਿੰਡਾਂ ਦੇ ਵਿੱਚ ਵੀ ਲੰਗਰ ਚੱਲ ਰਿਹਾ। ਜੋ ਹਾਲਾਤ ਆ ਤੁਸੀਂ ਦੇਖੇ ਹੀ ਹੋਣੇ ਆ, ਔਰ ਬਹੁਤ ਹੀ ਮਾੜੇ ਹਾਲਾਤ 'ਚ ਇਸ ਟਾਈਮ ਲੋਕ ਹਜੇ ਵੀ ਪਾਣੀ ਦੇ ਵਿੱਚ ਫਸੇ ਹੋਏ ਆ। ਤਾਂ ਇਹ ਵਾਰਸ ਪੰਜਾਬ ਜਥੇਬੰਦੀ ਜਿਹੜੇ ਮੇਰੇ ਦੋਸਤ ਹੈ, ਇਹ ਮਿੱਤਰ ਪਿਆਰੇ, ਅੱਜ ਵੀ ਅਸੀਂ ਸਮਾਨ ਇੱਥੇ ਲੈ ਕੇ ਆਏ ਸੀ। ਇਹਨਾਂ ਨੂੰ ਕੁਛ ਰਾਸ਼ਨ ਲਈ ਇਹਨਾਂ ਨੇ ਕਿਹਾ ਸੀਗਾ ਇੱਥੇ ਸਾਨੂੰ ਲੋੜ ਹੈ ਪਿੰਡ ਟਿੰਡੀਵਾਲਾ 'ਚ, ਤਾਂ ਅੱਜ ਉਹ ਉਹਨਾਂ ਨਾਲ ਸੰਪਰਕ ਕੀਤਾ, ਉਹ ਸਾਨੂੰ ਇੱਥੇ ਮਿਲੇ ਤਾਂ ਅਸੀਂ ਉੱਥੇ ਰਾਸ਼ਨ ਲੈ ਕੇ ਗਏ ਸੀਗੇ।
ਹੂੰ
ਤਾਂ ਕਾਫੀ ਖਰਾਬ ਰਸਤਾ ਸੀਗਾ, ਟਰੈਕਟਰ ਵੀ ਸਾਡਾ ਇੱਕ ਟਰੈਕਟਰ ਖੁੱਭ ਗਿਆ ਸੀਗਾ, ਡਿੱਗ ਗਿਆ ਸੀ ਪਾਣੀ 'ਚ। ਉੱਥੇ ਕੋਈ ਨਹਿਰ ਵੀ ਚੱਲ ਰਹੀ ਹੈ, ਉਹਦਾ ਪੁਲ ਸੀਗਾ, ਸਾਨੂੰ ਪਤਾ ਨਹੀਂ ਲੱਗ ਰਿਹਾ ਸੀ। ਅੱਗੇ ਤੁਰ ਕੇ ਗਏ ਤਾਂ ਟਰੈਕਟਰ ਲੈ ਕੇ ਗਏ ਆ, ਤਾਂ ਬੜੇ ਮੁਸ਼ਕਲ ਹਾਲਾਤਾਂ 'ਚ ਅਸੀਂ ਉੱਥੇ ਪਹੁੰਚੇ ਔਰ ਕਾਫੀ ਮੰਦੇ ਹਾਲਾਤ ਸੀਗੇ। ਔਰ ਇਸ ਤੋਂ ਬਾਅਦ ਜ਼ਿਆਦਾ ਹੋਰ ਵੀ ਹਾਲਾਤ ਖਰਾਬ ਹੋਣ ਵਾਲੇ ਆ ਇੱਥੇ।
ਹੂੰ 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 ਤਾਂ ਤੁਸੀਂ ਲੋਕਾਂ ਦੇ ਨਾਲ ਮਿਲ ਰਹੇ ਹੋਵੋਗੇ, ਉਹ ਅਖੀਰਲੇ ਪਿੰਡ ਦੇ ਵਿੱਚ ਤੁਸੀਂ ਵੀ, ਜਿਵੇਂ ਵੀਰ ਹੋਣੀ ਵੀ ਤੁਹਾਡੇ ਨਾਲ ਦੇ ਜਾ ਕੇ ਆਏ ਨੇ, ਕੀ ਲੱਗਦਾ ਹੈ ਕਿ ਉਹ ਪਿੰਡ ਬਚ ਪਾਊਗਾ?
ਹਾਂਜੀ,
ਕਿਉਂਕਿ ਬਿਲਕੁਲ ਅ, ਕੁਝ ਕੁ ਘਰ ਤਾਂ ਖਤਮ ਹੋ ਹੀ ਚੁੱਕੇ ਨੇ।
ਦੇਖੋ, ਜਿਹੜੇ ਘਰ ਥੋੜ੍ਹੇ ਬਹੁਤ ਉੱਚੇ ਸੀ ਉਹ ਥੋੜ੍ਹੇ ਕਹਿ ਸਕਦੇ ਹੋ ਸਕਦਾ ਬਚ ਜਾਣ, ਪਰ ਉਹ ਖਤਮ ਹੋਣ ਕਿਨਾਰੇ ਹੀ ਹੈ।
ਹੂੰ ਹੂੰ
ਬਹੁਤ ਘਰ ਜਿਹੜੇ ਉਹ ਢਹਿ ਵੀ ਚੁੱਕੇ ਆ, ਤਾਂ ਹੋਰ ਬਿਮਾਰੀਆਂ ਦਾ ਵੀ ਬਹੁਤ ਜ਼ਿਆਦਾ। ਹੁਣ ਅਸੀਂ ਦੇਖਿਆ ਇੱਕ ਛੋਟਾ ਬੱਚਾ ਸੀਗਾ ਸਾਲ ਕੁ ਦਾ, ਉਹਦੀ ਡੈਥ ਹੋਈ ਆ, ਹੁਣੇ ਉਹ ਜਲ ਪ੍ਰਵਾਹ ਕਰਕੇ ਆਏ ਆ। ਤਾਂ ਬਿਮਾਰੀਆਂ ਹੋਰ ਵੀ ਫੈਲਣ ਦਾ ਜ਼ਿਆਦਾ ਖਦਸ਼ਾ, ਹੁਣ ਇੱਥੋਂ ਲੰਘੇ ਆ ਉਹ।
ਨਹੀਂ, ਤੁਸੀਂ ਉਹ ਜਿਹੜੀ ਛੋਟੀ ਬੱਚੀ ਦਾ ਦੱਸ ਰਹੇ ਹੋ ਕਿ ਕਿ ਕਿ- ਕਿਹੜੀ ਬਿਮਾਰੀ ਹੋ ਗਈ ਉਸ ਨੂੰ ਇਸ ਹੜ੍ਹਾਂ ਦੇ ਵਿੱਚ?
ਇਹ ਤਾਂ ਸਾਨੂੰ ਪਤਾ ਨਹੀਂ ਲੱਗਿਆ ਜੀ, ਉਹ ਬਿਮਾਰ ਡਾਇਰੀਆ ਡੂਰੀਆ ਜਾਂ ਕੁਛ ਕੋਈ ਵੀ ਬਿਮਾਰੀ ਹੋਈ ਹੈ, ਉਹ ਬਿਮਾਰ ਹੋ ਕੇ ਹੀ ਉਹਦੀ ਡੈਥ ਹੋਈ ਹੈ। ਕਿਉਂਕਿ ਇੰਨਾ ਅਸੀਂ ਪਰਿਵਾਰ ਨੂੰ ਪੁੱਛਿਆ ਨਹੀਂ, ਕਿਉਂਕਿ ਉਹਨਾਂ ਦਾ ਬੁਰੇ ਹਾਲ ਸੀਗੇ ਰੋ ਰੋ ਕੇ, ਕੋਈ ਸਾਡਾ ਹੌਸਲਾ ਹੀ ਨਹੀਂ ਪਿਆ ਸੀ ਉਹਨਾਂ ਨੂੰ ਪੁੱਛ ਸਕੀਏ।
ਹੂੰ ਹੂੰ ਹੂੰ
ਬਹੁਤ ਜ਼ਿਆਦਾ ਤੁਸੀਂ ਦੇਖਿਆ ਸਾਰੇ ਪਾਸੇ ਪਾਣੀ ਪਾਣੀ ਦਿਖ ਰਿਹਾ, ਉਹਨਾਂ ਨੂੰ ਬਾਹਰ ਨਿਕਲਣ ਨੂੰ ਵੀ ਰਸਤਾ ਨਹੀਂ ਹੈਗਾ।
ਹੂੰ
ਅਸੀਂ ਅੱਜ ਐਡੇ ਵੱਡੇ ਵੱਡੇ ਟਰੈਕਟਰ ਲੈ ਕੇ ਗਏ ਸੀ, ਅਸੀਂ ਬੜੀ ਮੁਸ਼ਕਲ ਪਹੁੰਚੇ, ਤਾਂ ਅਸੀਂ ਟੋਅ ਕਰਕੇ ਵੀ ਟਰੈਕਟਰ ਕੱਢੇ ਆਪਦੇ, ਤਾਂ ਅੰਦਰ ਟਰਾਲੀ ਦੇ ਅੰਦਰ ਵੀ ਪਾਣੀ ਆ ਗਿਆ ਸੀਗਾ।
ਹੂੰ ਹੂੰ
ਤੁਸੀਂ ਦੇਖ ਸਕਦੇ ਹੋ ਸਾਡੇ ਸਾਰਿਆਂ ਦੇ ਜੋ ਪੈਰਾਂ 'ਚ ਵੀ ਹੈ ਨਹੀਂ ਸੀ, ਚੱਪਲਾਂ ਤੱਕ ਵੀ ਨਹੀਂ ਸੀ, ਸਾਰੇ ਪਾਣੀ ਦੇ ਵਿੱਚ ਦੀ ਅੱਗੇ ਲੰਘ ਕੇ ਅਸੀਂ ਰਸਤਾ ਦਿਖਾ ਰਹੇ ਸੀ ਟਰੈਕਟਰ ਨੂੰ।
ਬਿਲਕੁਲ।
ਤਾਂ ਮੈਂ ਖੁਦ ਆਪ ਚਲਾ ਕੇ ਲੈ ਕੇ ਗਿਆ ਸੀਗਾ ਟਰੈਕਟਰ, ਤਾਂ ਮਤਲਬ ਡਰ ਵਾਲਾ ਕੰਮ ਹੀ ਸੀਗਾ, ਪਰ ਅਸੀਂ ਪਹੁੰਚੇ ਉਸ ਪਿੰਡ ਤੱਕ।
ਹੂੰ ਹੂੰ ਹੂੰ
ਸਾਨੂੰ ਐਸੀ ਕਿ ਉਹ ਲੋੜਵੰਦ ਲੋਕ ਆ, ਉੱਥੇ ਸਾਨੂੰ ਜਾਣਾ ਚਾਹੀਦਾ।
ਵੀਰੇ ਵੀਰੇ ਰੋਣਾ ਆਉਂਦਾ ਇਹ ਸਾਰਾ ਕੁਝ ਦੇਖ ਕੇ। ਉਹ ਬੱਚੀ ਦੀ ਦੇਹ ਜਦੋਂ ਤੁਸੀਂ ਉਹਨਾਂ ਦੇ ਘਰਦਿਆਂ ਦੇ, ਉਹਨਾਂ ਦੇ ਮਾਤਾ ਪਿਤਾ ਦੇ ਹੱਥ ਦੇ ਵਿੱਚ ਦੇਖੀ ਹੋਊਗੀ ਔਰ ਉਹਨਾਂ ਨੂੰ ਜਲ ਪ੍ਰਵਾਹ ਕਰਨ ਤੋਂ ਇਲਾਵਾ ਕੋਈ ਉਹਨਾਂ ਕੋਲ ਚਾਰਾ ਨਹੀਂ ਬਚਿਆ।
ਬਿਲਕੁਲ ਜੀ, ਅਸੀਂ ਕਾਫੀ ਦਿਨਾਂ ਤੋਂ ਇੱਥੇ ਲੱਗੇ ਹਾਂ। ਸਾਨੂੰ ਮਾਹੌਲ ਦੇਖ ਕੇ ਹੀ ਰੋਣਾ ਤਾਂ ਆ ਹੀ ਰਿਹਾ ਜੀ, ਕੀ ਹਾਲਾਤ ਆ ਲੋਕਾਂ ਦੇ। ਔਰ ਤੇਈ 'ਚ ਵੀ ਸੇਮ ਇਹੀ ਹਾਲਾਤ ਸੀਗੇ। ਅਸੀਂ ਜਿੱਥੋਂ ਉੱਪਰੋਂ ਹੇਠਾਂ ਰੋਡ ਤੋਂ ਉੱਪਰ ਹੇਠਾਂ ਨੂੰ ਆਉਂਦੇ ਹਾਂ, ਹੁਸੈਨੀਵਾਲਾ ਬਾਰਡਰ ਵਾਲੇ ਰੋਡ ਤੋਂ ਸਮਾਧ ਕੋਲੋਂ, ਪਹਿਲਾਂ ਉੱਥੋਂ ਤੱਕ ਕੋਈ ਪਾਣੀ ਸੀਗਾ, ਕਿਸ਼ਤੀਆਂ 'ਤੇ ਹੀ ਆਉਂਦੇ ਸੀਗੇ।
ਹੂੰ
ਪਰ ਇਸ ਵਾਰੀ ਚਲੋ ਪਾਣੀ ਓਨਾ ਨਹੀਂ ਸੀ, ਪਰ ਪਾਣੀ 'ਚ ਘਰ ਸਾਰੇ ਹੁਣ ਵੀ ਡੁੱਬੇ ਹੋਏ ਆ।
ਹੂੰ
ਇੰਨਾ ਕਿ ਇੱਥੋਂ ਤੱਕ ਚਲੋ ਸਾਡੇ ਟਰੈਕਟਰ ਆ ਜਾਂਦੇ ਆ, ਅੱਜ ਵੀ ਉੱਥੋਂ ਤੱਕ ਬਹੁਤ ਮੁਸ਼ਕਲ ਲੈ ਕੇ ਹਾਲਾਤ ਮਾੜੇ ਆ ਜੀ। ਆਉਣ ਵਾਲੇ ਸਮੇਂ 'ਚ ਹੋਰ ਵੀ ਕਈ ਬਿਮਾਰੀਆਂ ਫੈਲਣਗੀਆਂ, ਕਿਉਂਕਿ ਬਹੁਤ ਸਾਰੇ ਪਸ਼ੂ ਜਾਨਵਰ ਹੈ ਜੋ ਪਾਣੀ ਦੇ ਵਿੱਚ ਮਰੇ ਹੋਏ ਆ, ਕਈਆਂ ਦੇ ਪਸ਼ੂ ਰੁੜ ਗਏ ਆ, ਘਰਾਂ 'ਚੋਂ ਸਮਾਨ ਰੁੜ ਗਿਆ, ਘਰ ਅੰਦਰ ਗਾਰੇ ਨਾਲ ਭਰ ਗਏ ਆ, ਔਰ ਮਾੜੇ ਹਾਲਾਤ ਆ।
ਹੂੰ ਲੋਕ ਆਪਦੇ ਘਰ ਆਪ ਹੀ ਖੋਖਲੇ ਕਰੀ ਜਾ ਰਹੇ। ਉਹ ਕਹਿੰਦੇ ਵੀ ਇੱਟਾਂ ਤਾਂ ਸਾਂਭ ਲਈਏ, ਘਰ ਨਹੀਂ ਬਚੂਗਾ, ਇੱਟਾਂ ਦੁਬਾਰਾ ਇਸਤੇਮਾਲ ਹੋ ਜਾਣਗੀਆਂ।
ਦੇਖੋ ਹੁਣ ਬਹੁਤ ਸਾਰੇ ਇੱਥੇ ਮਿਹਨਤੀ ਲੋਕ ਹੈ ਜਿਹੜੇ ਕਿਸਾਨੀ ਨਾਲ ਜੁੜੇ ਹੋਏ ਹੈ, ਗਰੀਬ ਪਰਿਵਾਰ ਹੈ, ਔਰ ਉਹਨਾਂ ਨੂੰ ਐ ਜੋ ਸਾਡਾ ਬਚਦਾ ਸੀ ਉਹ ਤਾਂ ਬਚਾਈਏ। ਔਰ ਉਹਨਾਂ ਨੂੰ ਵੀ ਪਤਾ ਘਰ ਬਣਾਉਣੇ ਬਹੁਤ ਔਖੇ ਹੈ, ਘਰ ਬੜੀ ਮਿਹਨਤ ਨਾਲ ਇਹਨਾਂ ਨੇ ਬਣਾਏ ਸੀਗੇ। ਤੇਈ ਤੇਈ ਵਾਲੀ ਮਾਰ ਤੋਂ ਹਜੇ ਉੱਠੇ ਨਹੀਂ ਗਏ, ਕਰਜ਼ੇ ਚੜ੍ਹੇ ਹੋਏ ਸੀ ਇਹਨਾਂ ਦੇ ਸਿਰ 'ਤੇ, ਤਾਂ ਇੱਕ ਵਾਰ ਫੇਰ ਕੁਦਰਤ ਨੇ ਆਪਦਾ ਕਹਿਰ ਹੈ ਜਿਹੜਾ ਉਹ ਵਰਸਾਇਆ। ਤਾਂ ਤੁਸੀਂ ਹਾਲਾਤ ਦੇਖੇ ਆ, ਘਰ ਢਹਿ ਗਏ ਆ ਬਣਾਉਣੇ, ਪਤਾ ਨਹੀਂ ਕਿੰਨੇ ਸਾਲ ਲੱਗ ਜਾਣਗੇ ਇਹਨਾਂ ਨੂੰ ਫੇਰ ਉਹ ਆਪਦੀ ਨਾਰਮਲ ਲਾਈਫ 'ਚ ਆਉਣ ਲਈ।
ਸਲੂਟ ਹੈ ਵੀਰੇ ਤੁਹਾਡੇ ਵਰਗੇ ਨੌਜਵਾਨਾਂ ਨੂੰ ਵੀ ਜਿਹੜੇ ਜੁੜਦੇ ਨੇ। ਔਰ ਤੁਸੀਂ ਦੇਖੋ ਰਾਤ ਨੂੰ ਹਿੰਮਤ ਨਹੀਂ ਪੈਂਦੀ ਹੁੰਦੀ ਇਹ ਥਾਵਾਂ ਦੇ ਵਿੱਚ ਆਉਣ ਦੀ ਵੀ, ਪਰ ਇਹ ਵੀਰ ਹੋਰੀ ਵੀ ਆਏ ਨੇ ਔਰ ਬਿਲਕੁਲ ਆਪਣੇ ਮਨ ਤੋਂ ਸੇਵਾ ਕਰਦੇ ਨੇ। ਔਰ ਤੁਸੀਂ ਦੇਖੋ ਕਿ ਹੱਥਾਂ ਦੇ ਵਿੱਚ ਵੇਖਣੀ ਮ੍ਰਿਤਕ ਦੇ ਔਰ ਛੋਟੇ ਛੋਟੇ ਬੱਚਿਆਂ ਦੀ ਮੌਤ ਹੋ ਰਹੀ ਹੈ। ਪਤਾ ਨਹੀਂ ਕਿੰਨੀਆਂ ਬਿਮਾਰੀਆਂ ਫੈਲ ਰਹੀਆਂ ਨੇ ਜਿਨ੍ਹਾਂ ਦੇ ਸ਼ਾਇਦ ਨਾਮ ਵੀ ਨਹੀਂ ਆ, ਉਵੇਂ ਦੀਆਂ ਬਿਮਾਰੀਆਂ ਫੈਲ ਰਹੀਆਂ ਨੇ ਔਰ ਉਹ ਜੂਝ ਰਹੇ ਨੇ ਪਰਿਵਾਰ। ਕੈਮਰਾ ਪਰਸਨ ਸੁਖਵਿੰਦਰ ਦੇ ਨਾਲ ਮੈਂ ਸ਼ਿਖਾ ਸੰਧੀਰ, ਡੇਲੀ ਪੋਸਟ ਪੰਜਾਬੀ ਦੇ ਲਈ।